ਜੀ, ਤਾਂ ਇਸ ਟਾਈਮ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਪੈਲਸ ਦੇ ਵਿੱਚ ਖੜ੍ਹੇ ਹਾਂ। ਇੰਨਾ ਵੱਡਾ ਇਤਿਹਾਸ ਹੈ, ਪੂਰੇ Punjab ਵਰਗਾ ਹੈਰੀਟੇਜ, ਇੱਥੋਂ ਵਰਗਾ ਕਲਚਰ ਵਿਰਸਾ, ਇੱਥੋਂ ਵਰਗੀ ਕਲਚਰ ਦੀ ਪੁਰਾਣੇ ਇਤਿਹਾਸ ਦੀ ਮਹਾਨਤਾ ਦੁਨੀਆ 'ਚ ਕਿਤੇ ਹੈ ਨਹੀਂ। ਪਰ ਟੂਰਿਜ਼ਮ ਡਿਪਾਰਟਮੈਂਟ ਦੇ ਵਿੱਚ ਮੈਨੂੰ ਲੱਗਦਾ ਵੀ ਜਦੋਂ ਦਾ ਇਹ ਡਿਪਾਰਟਮੈਂਟ ਦੇ ਵਿੱਚ ਅੱਜ ਤੋਂ ਪਹਿਲਾਂ, ਅੱਜ ਮੈਂ ਮੀਟਿੰਗ ਲਈ ਪੂਰੇ ਡਿਪਾਰਟਮੈਂਟ ਦੀ, ਅੰਮ੍ਰਿਤਸਰ ਦੇ ਸਾਰੇ ਜਿੰਨੇ ਸਾਡੇ ਆਫੀਸਰਸ ਆਏ ਨੇ, ਉਹ ਕਹਿੰਦੇ ਵੀ ਕਿਸੇ ਨੇ ਇਸ ਡਿਪਾਰਟਮੈਂਟ ਨੂੰ ਸੀਰੀਅਸ ਹੀ ਨਹੀਂ ਲਿਆ। ਪਰ ਜੇ ਕਿਤੇ ਸਾਡੇ ਕਲਚਰ ਨੂੰ, ਸਾਡੇ ਇਤਿਹਾਸ ਨੂੰ ਦੁਨੀਆ ਭਰ ਦੇ ਵਿੱਚ ਚੰਗੇ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ ਜਾਵੇ, ਵਿਖਾਇਆ ਜਾਵੇ, ਤਾਂ ਸਾਡੇ ਵਰਗਾ ਇਤਿਹਾਸ ਪੂਰੀ ਦੁਨੀਆ 'ਚ ਨਹੀਂ ਮਿਲਦਾ। ਅਤੇ ਅਸੀਂ ਸਾਰਿਆਂ ਨੇ ਅੱਜ ਇਹ ਪ੍ਰਣ ਕੀਤਾ ਕਿ 5 ਸਾਲਾਂ ਦੇ ਵਿੱਚ Punjab ਦੇ ਟੂਰਿਜ਼ਮ ਨੂੰ, ਇੱਥੋਂ ਦੇ ਵੱਖੋ ਵੱਖ ਜਿਹੜੇ ਸਪੈਸ਼ਲੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿੰਨਾ ਪੁਰਾਣਾ ਇਤਿਹਾਸ ਪਿਆ, ਕੈਸਾ ਇਹ ਕਿਲ੍ਹਾ ਬਣਿਆ ਹੋਇਆ, ਇੱਥੇ ਕੋਈ ਨਹੀਂ ਹੈਗਾ ਜੀ। ਇੱਥੇ ਇੱਕ ਟੂਰਿਸਟ ਨਹੀਂ ਦੇਖਣ ਨੂੰ ਮਿਲ ਰਿਹਾ। ਐਂਡ ਇਹੋ ਜਿਹੀਆਂ ਚੀਜ਼ਾਂ ਜਿਹਨੂੰ ਦੇਖ ਕੇ ਇੰਸਪੀਰੇਸ਼ਨ ਆਉਂਦੀ, ਜਿਹਨੂੰ ਵੇਖ ਕੇ ਸਾਡੇ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹਨਾਂ ਨੇ ਸਿੱਖਣਾ ਵੀ ਸਾਡੇ ਜਿਹੜੇ ਜਰਨੈਲ ਹੋਏ ਨੇ, ਸਾਡੇ ਗੁਰੂ ਸਾਹਿਬਾਨ ਹੋਏ ਨੇ, ਉਹਨਾਂ ਨੇ ਕੀ ਕੀ ਕੁਰਬਾਨੀਆਂ ਕੀਤੀਆਂ, ਕਿਸ ਤਰੀਕੇ ਉਹ ਪਹਿਲਾਂ ਵਾਲੇ ਕਾਰੀਗਰਾਂ ਦਾ ਕੰਮ ਦੇਖਣ ਨੂੰ, ਉਹਨਾਂ ਦੀ ਅਚੀਵਮੈਂਟਸ, ਉੱਥੇ ਇਹ ਪੂਰਾ ਹਿਸਟਰੀ ਇੰਨੇ ਵਧੀਆ ਤਰੀਕੇ ਨਾਲ ਸਾਰਾ ਕੁਛ ਹੈਗਾ। ਸੋ ਇਹਨਾਂ ਚੀਜ਼ਾਂ ਨੂੰ ਅਸੀਂ ਰੀਸਟੋਰ ਕਰਾਂਗੇ, ਇਹਨਾਂ ਚੀਜ਼ਾਂ ਦੀ ਅਸੀਂ ਐਡਵਰਟੀਜ਼ ਕਰਾਂਗੇ। ਦੁਨੀਆ ਭਰ ਦੇ ਵਿੱਚੋਂ ਲੋਕ ਸਾਡੇ Punjab ਦੇ ਇਤਿਹਾਸ ਨੂੰ ਵੇਖਣ ਆਉਣ। Punjab ਵਰਗੇ ਕਿਲ੍ਹੇ, Punjab ਵਰਗੀ ਵਿਰਾਸਤ, Punjab ਵਰਗਾ ਕਲਚਰ ਦੁਨੀਆ 'ਚ ਨਹੀਂ ਹੈਗਾ। ਸੋ 5 ਸਾਲਾਂ ਦੇ ਵਿੱਚ ਜਿਸ ਡਿਪਾਰਟਮੈਂਟ ਨੂੰ ਕਿਸੇ ਨੇ ਸਮਝਿਆ ਹੀ ਕੁਛ ਨਹੀਂ, ਅਸੀਂ ਉਸ ਡਿਪਾਰਟਮੈਂਟ ਨੂੰ ਉੱਪਰ ਲੈ ਕੇ ਜਾਵਾਂਗੇ ਜੀ।
ਮੈਮ, ਟੂਰਿਸਟ ਆ ਰਿਹਾ, ਵਾਹਗਾ ਬਾਰਡਰ ਹੋ ਕੇ ਵਾਪਸ ਚਲਾ ਜਾਂਦਾ, ਇੱਥੇ ਕੋਈ ਵੇਖਣ ਵਾਲੀ ਚੀਜ਼ਾਂ ਨਹੀਂ ਹੁੰਦੀਆਂ, ਨਾ ਕੋਈ ਗਾਈਡ ਕਰਨ ਵਾਲਾ ਹੁੰਦਾ, ਉਹਦੇ ਬਾਰੇ ਕੀ ਕਰ?
ਸਾਰਾ ਕੁਛ ਉਹੀ ਦੱਸ ਰਹੀ ਹਾਂ ਜੀ ਕਿ ਇਗਨੋਰ ਕੀਤਾ ਗਿਆ ਇਸੇ ਅਮੀਰ ਵਿਰਸੇ ਨੂੰ, ਅਮੀਰ ਕਲਚਰ ਨੂੰ, ਜਿਹੜਾ ਦੁਨੀਆ 'ਚ ਕਿਸੇ ਕੋਲ ਨਹੀਂ। ਦੁਨੀਆ ਲੋਕ ਤੇ ਆਰਟੀਫਿਸ਼ਲ ਚੀਜ਼ਾਂ ਬਣਾਉਂਦੇ ਨੇ, ਲੋਕ ਤੇ ਨਵੀਆਂ ਨਵੀਆਂ, ਦੁਬਈ ਕੋਲ ਕਿਹੜਾ ਵਿਰਸਾ, ਕਿਹੜਾ ਕਲਚਰ, ਉਹਨਾਂ ਨੇ ਆਪਣੀ ਮਿਹਨਤ ਦੇ ਨਾਲ ਨਵਾਂ ਸਾਰਾ ਕੁਛ ਬਣਾ ਕੇ ਦੇਸ਼ ਆਪਣਾ ਖੜ੍ਹਾ ਕਰ ਲਿਆ। ਅਤੇ ਸਾਡੇ ਕੋਲ ਤਾਂ ਕਲਚਰ ਹੈ ਸਾਡਾ, ਆਪਣੀ ਓਰੀਜਨੈਲਿਟੀ ਹੈ ਸਾਡੇ ਕੋਲ, ਸਾਡਾ ਇਤਿਹਾਸ ਆ, ਪ੍ਰਮਾਣ ਪਏ ਨੇ ਉਹਨਾਂ ਚੀਜ਼ਾਂ ਦੇ। ਸੋ ਬੱਚਿਆਂ ਨੂੰ ਦਿਖਾਓ, ਆਪਣੇ ਵਿਰਸੇ ਨਾਲ, ਆਪਣੇ ਕਲਚਰ ਨਾਲ ਜੋੜੋ। ਉਸ ਚੀਜ਼ ਲਈ ਦਿਨ ਰਾਤ ਇੱਕ ਕਰਾਂਗੇ ਜੀ। ਜਿਸ ਡਿਪਾਰਟਮੈਂਟ ਨੂੰ ਕਿਸੇ ਨੇ ਸਮਝਿਆ ਕੁਛ ਨਹੀਂ, ਉਸ ਡਿਪਾਰਟਮੈਂਟ 'ਚ ਕੰਮ ਕਰਕੇ ਦੱਸਾਂਗੇ ਕਿ ਇਹ ਡਿਪਾਰਟਮੈਂਟ ਨੂੰ Punjab ਨੂੰ ਪੈਰਾਂ ਸਿਰੋਂ ਖੜ੍ਹਾ ਕਰ ਸਕਦਾ।
ਇਸ ਡਿਪਾਰਟਮੈਂਟ 'ਚ ਪੈਸੇ ਵੀ ਬੜੀਆਂ ਸਰਕਾਰਾਂ ਵੱਲੋਂ ਦਿੱਤੇ ਗਏ ਨੇ, ਪਰ ਲੱਗੇ ਨਜ਼ਰ ਨਹੀਂ ਆਉਂਦੇ।
ਸਭ ਕਰਾਂਗੇ ਜੀ, ਬੇਫਿਕਰ ਰਹੋ ਤੁਸੀਂ। ਨੀਤ ਹੋਣੀ ਚਾਹੀਦੀ ਹੈ ਜੀ, ਸਭ ਚੀਜ਼ਾਂ ਦਾ ਹੀਲਾ ਵਸੀਲਾ ਹੋ ਜਾਂਦਾ ਜੀ। ਧੰਨਵਾਦ।